ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਨੰਗਲ ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਨੰਗਲ ਦੇ ਨਾਲ ਲੱਗਦੇ ਪਿੰਡ ਪਟੌਲੀ ਤੋਂ ਇੱਕ ਤੇਰਾਂ ਸਾਲਾ ਬੱਚੇ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਬੱਚੇ ਦਾ ਸਾਈਕਲ ਅਤੇ ਚੱਪਲਾਂ ਨੰਗਲ ਡੈਮ ਤੋਂ ਮਿਲਣ ਦੇ ਕਾਰਨ ਪਰਿਵਾਰ ਚਿੰਤਾ ਵਿੱਚ ਹੈ। ਮਿਲੀ ਜਾਣਕਾਰੀ ਅਨੁਸਾਰ ਬੀਤੀ ਦੇਰ ਸ਼ਾਮ ਲਗਭਗ ਸੱਤ ਵਜੇ ਅਭਿਜੋਤ ਨਾਮ ਦਾ ਬੱਚਾ ਆਪਣੇ ਘਰ ਤੋਂ ਸਾਈਕਲ ਤੇ ਜਾਣ ਲੱਗਾ ਆਪਣੀ ਮਾਂ ਨੂੰ ਇਹ ਕਹਿ ਕੇ ਗਿਆ ਕਿ ਉਹ ਹੁਣੇ ਘਰ ਵਾਪਸ ਆ ਜਾਵੇਗਾ। ਫਿਰ ਜਦੋਂ ਬੱਚਾ ਕਾਫੀ ਦੇਰ ਘਰ ਨਹੀਂ ਪਹੁੰਚਿਆ ਤਾਂ ਉਸ ਦੀ ਮਾਂ ਨੂੰ ਚਿੰਤਾ ਹੋਣ ਲੱਗ ਗਈ, ਤਾਂ ਉਸਨੇ ਪਿੰਡ 'ਚ ਆਪਣੇ ਪੁੱਤ ਦੀ ਪੁੱਛ ਪੜਤਾਲ ਸ਼ੁਰੂ ਕਰ ਦਿੱਤੀ। ਬੱਚੇ ਦੇ ਲਾਪਤਾ ਹੋਣ ਦੀ ਖਬਰ ਪਿੰਡ 'ਚ ਅੱਗ ਵਾਂਗੂ ਫੈਲ ਗਈ ਤੇ ਅਭਿਜੋਤ ਨੂੰ ਲੱਭਣ ਦੇ ਲਈ ਹਰ ਪਿੰਡ ਵਾਸੀ ਪ੍ਰਯਾਸ ਕਰਨ ਲੱਗਾ। ਇਸ ਦੌਰਾਨ ਬੱਚੇ ਦਾ ਸਾਈਕਲ ਅਤੇ ਚੱਪਲਾਂ ਨੰਗਲ ਡੈਮ ਦੇ ਕੋਲੋਂ ਮਿਲੀਆਂ, ਜੋ ਕਿ ਚਿੰਤਾ ਨੂੰ ਹੋਰ ਵੀ ਵਧਾ ਰਹੀਆਂ ਹਨ। ਨੰਗਲ ਪੁਲਿਸ ਅਤੇ ਮਹਿਤਪੁਰ ਪੁਲਿਸ ਨੂੰ ਵੀ ਜਾਣਕਾਰੀ ਦਿੱਤੀ ਗਈ। ਮੌਕੇ ਤੇ ਪਹੁੰਚੇ ਥਾਣਾ ਨੰਗਲ ਦੇ ਇੰਸਪੈਕਟਰ ਰਾਹੁਲ ਸ਼ਰਮਾ ਅਤੇ ਮਹਿਤਪੁਰ ਥਾਣਾ ਤੋਂ ਸੌਰਵ ਠਾਕੁਰ ਨੇ ਵੀ ਪੂਰੀ ਜਾਣਕਾਰੀ ਪ੍ਰਾਪਤ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਨਾਲ ਦੀ ਨਾਲ ਉਹਨਾਂ ਨੇ ਸੀਸੀਟੀਵੀ ਕੈਮਰੇ ਵੀ ਖੰਗਾਲੇ, ਪਰ ਕੋਈ ਵੀ ਜਾਣਕਾਰੀ ਨਹੀਂ ਮਿਲ ਪਾਈ। ਤਾਂ ਅੱਜ ਸਵੇਰੇ ਗੋਤਾਖੋਰ ਕਮਲਪ੍ਰੀਤ ਸੈਣੀ ਆਪਣੇ ਸਾਥੀਆਂ ਨਾਲ ਨੰਗਲ ਡੈਮ ਤੋਂ ਸ਼ੁਰੂ ਹੋਣ ਵਾਲੇ ਸਤਲੁਜ ਦਰਿਆ 'ਚ ਸਰਚ ਅਭਿਆਨ ਸ਼ੁਰੂ ਕਰ ਚੁੱਕੇ ਹਨ, ਪਰ ਬੱਚੇ ਦਾ ਕੋਈ ਵੀ ਸੁਰਾਗ ਨਹੀਂ ਮਿਲਿਆ। ਬੱਚੇ ਦੇ ਰਿਸ਼ਤੇਦਾਰਾਂ ਨੇ ਕਿਹਾ ਕਿ ਅਭਿਜੋਤ ਦੀ ਉਮਰ ਤੇਰਾਂ ਸਾਲ ਹੈ, ਜੋ ਕਿ ਸੈਵਨਥ ਕਲਾਸ ਵਿੱਚ ਪੜ੍ਹਦਾ ਹੈ ਅਤੇ ਉਸਦੇ ਪਿਤਾ ਨੌਕਰੀ ਦੇ ਸਿਲਸਿਲੇ 'ਚ ਦੁਬਈ ਗਏ ਹੋਏ ਹਨ। ਅਭਿਜੋਤ ਆਪਣੇ ਪਰਿਵਾਰ ਦਾ ਇਕਲੌਤਾ ਬੇਟਾ ਹੈ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਈਕਲ ਅਤੇ ਚੱਪਲਾਂ ਨੰਗਲ ਡੈਮ ਪੁਲ ਤੋਂ ਮਿਲਣਾ ਚਿੰਤਾ ਦਾ ਬਹੁਤ ਵੱਡਾ ਵਿਸ਼ਾ ਹੈ। ਉਧਰ ਮੌਕੇ ਤੇ ਪਹੁੰਚੇ ਮਹਿਤਪੁਰ ਪੁਲਿਸ ਥਾਣਾ ਤੋਂ ਸੌਰਵ ਠਾਕੁਰ ਨੇ ਕਿਹਾ ਕਿ ਬੱਚੇ ਦੇ ਗੁੰਮ ਹੋਣਾ ਚਿੰਤਾ ਦਾ ਵਿਸ਼ਾ ਹੈ, ਉਸ ਲਈ ਸਰਚ ਅਭਿਆਨ ਚਲਾਏ ਜਾ ਰਹੇ ਹਨ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਸਰ ਜੀ, ਮੈਂ ਜਸਪਾਲ ਸਿੰਘ, ਬੀਡੀਸੀ ਚੇਅਰਮੈਨ।
ਜਸਪਾਲ ਜੀ, ਤੁਹਾਡੇ ਪਿੰਡ ਦੀ ਦੁਖਦਾਈ ਖਬਰ ਹੈ, ਕੀ ਪੂਰਾ ਮਾਮਲਾ?
ਜੀ ਜੀ ਸਰ, ਬੱਚਾ ਸੀਗਾ ਸਾਡਾ ਇੱਕ ਤੇਰਾਂ ਸਾਲ ਦਾ ਅਤੇ ਉਹ ਕੱਲ੍ਹ ਕੋਈ ਸੱਤ ਵੱਜ ਕੇ ਪੰਦਰਾਂ ਵੀਹ ਮਿੰਟ ਤੋਂ ਘਰੋਂ ਗਿਆ ਅਤੇ ਘਰੋਂ ਜਾ ਕੇ ਉਹ ਮਤਲਬ ਦੱਸ ਕੇ ਗਿਆ ਆਪਣੀ ਮਾਤਾ ਨੂੰ ਵੀ ਮੈਂ ਮੈਂ ਆ ਰਿਹਾ ਪੰਜ ਮਿੰਟ ਦੇ ਵਿੱਚ।
ਹੂੰ ਹੂੰ
ਅਤੇ ਜਦੋਂ ਅਸੀਂ ਰਾਤ ਨੂੰ ਨੌ ਵੱਜ ਗਏ, ਬੱਚੇ ਦੀ ਪੜਤਾਲ ਕੀਤੀ, ਬੱਚਾ ਘਰ ਨਹੀਂ ਆਇਆ।
ਹੂੰ ਹੂੰ
ਫਿਰ ਉਸ ਕਰਕੇ ਅਸੀਂ ਜਿੱਦਾਂ ਵੀ ਪਿੰਡ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਗਏ, ਸਰਚ ਅਭਿਆਨ ਚਲਾਇਆ ਰਾਤ ਨੂੰ ਅਤੇ ਸਾਨੂੰ ਜਾ ਕੇ ਨੰਗਲ ਡੈਮ ਦੇ ਉੱਪਰ ਉਹਨਾਂ ਦਾ ਸਾਈਕਲ ਖੜ੍ਹਾ ਮਿਲਿਆ। ਅਤੇ ਉਹਦੇ ਬਾਅਦ 'ਚ ਅਸੀਂ ਫਿਰ ਪੁਲਿਸ ਵਾਲਿਆਂ ਨੂੰ ਆਪਣਾ ਕਨਫਰਮ ਕੀਤਾ ਵੀ ਇੱਥੇ ਡੈਮ 'ਤੇ ਸਾਈਕਲ ਖੜ੍ਹਾ ਹੈ।
ਹੂੰ
ਅਤੇ ਉਹਦੇ ਬਾਅਦ 'ਚ ਫਿਰ ਅਸੀਂ ਇਹਨਾਂ ਦਾ ਫਿਰ ਥੋੜ੍ਹੇ ਅੱਗੇ ਗਏ ਤਾਂ ਉੱਥੇ ਉਹਦੀਆਂ ਚੱਪਲਾਂ ਪਈਆਂ ਸੀ। ਤਾਂ ਇਸ ਕਰਕੇ ਕੁਛ ਕਹਿ ਨਹੀਂ ਸਕਦੇ ਬੱਚਾ ਵੀ ਜਾਂ ਉਹਨੇ ਛਾਲ ਮਾਰੀ ਹੈ ਜਾਂ ਫਿਰ ਉਹ ਕਿਤੇ ਅੱਗੇ ਪਿੱਛੇ ਹੋ ਗਿਆ।
ਸਰ, ਕਦੀ ਪਰਿਵਾਰ ਨਾਲ ਉਹਦੀ ਗੱਲਬਾਤ ਹੋਈ ਹੋਵੇ, ਕੋਈ ਬਹਿਸਬਾਜ਼ੀ ਹੋਈ ਹੋਵੇ ਜਾਂ ਗੁੱਸੇ 'ਚ ਹੋ ਕੇ ਆ ਗਿਆ ਹੋਵੇ?
ਕੁਛ ਨਹੀਂ ਸਰ, ਪਰਿਵਾਰ ਨਾਲ ਐਸਾ ਕੁਛ ਨਹੀਂ ਥਾ। ਬੱਚਾ ਬਹੁਤ ਅਨਮੋਲ ਸੀਗਾ ਅਤੇ ਪਿੰਡ 'ਚ ਸਾਰੇ ਬੱਚਿਆਂ ਨਾਲ ਹੱਸ ਖੇਡਦਾ ਸੀ।
ਹੂੰ
ਕੋਈ ਕੁਛ ਨਹੀਂ ਤਾਂ ਫਾਦਰ ਉਹਦੇ ਬਾਹਰ ਹੈਗੇ, ਦੁਬਈ 'ਚ ਰਹਿੰਦੇ ਨੇ, ਮਾਤਾ ਘਰ, ਉਹ ਇਕੱਲੇ, ਉਹ ਖੇਤਾਂ 'ਚ ਕੰਮ ਕਰਦੇ ਸੀ।
ਹੂੰ ਹੂੰ
ਉਹਨੇ ਆ ਕੇ ਦੇਖਿਆ ਬੱਚਾ ਨਹੀਂ ਹੈ ਅਤੇ ਸਾਡੇ ਨਾਲ ਸੰਪਰਕ ਕੀਤਾ। ਫਿਰ ਰਾਤ ਅਸੀਂ ਫਿਰ ਉਹਨਾਂ ਦੀ ਪੜਤਾਲ ਕੀਤੀ ਆਪਣਾ ਸ਼ਮਸ਼ਾਨ ਘਾਟ, ਆਪਣਾ ਬੌਰ ਸਾਹਿਬ ਦੇਖਿਆ ਅਸੀਂ, ਦੋ ਸੈਕਟਰ, ਚਾਰ ਸੈਕਟਰ, ਸਾਰੇ ਮਹਿਤਪੁਰ ਤੱਕ ਪਿੰਡ ਵਾਲਿਆਂ ਨੇ। ਤੇ ਸਾਨੂੰ ਇੱਥੇ ਆ ਕੇ ਚਾ- ਨੰਗਲ ਡੈਮ ਤੋਂ ਜੋ ਸਾਈਕਲ ਹੈ ਉਹਦਾ ਬਰਾਮਦ ਹੋਇਆ ਤੇ ਥੋੜਾ ਅੱਗੇ ਗਏ ਤਾਂ ਜਾ ਕੇ ਉੱਥੇ ਉਹਦੀ ਚੱਪਲਾਂ ਵੀ ਸੀਗੀਆਂ ਤੇ ਸਾਨੂੰ ਫਿਰ ਕੁਛ ਸ਼ੱਕ ਹੋਇਆ ਵੀ ਹੋ ਸਕਦਾ ਕੁਛ ਇਦਾਂ ਦੀ ਕੋਈ ਘਟਨਾ ਨਾ ਘਟ ਗਈ ਹੋਵੇ। ਤੇ ਬਾਕੀ ਹੁਣ ਅਸੀਂ ਸੀਸੀਟੀਵੀ ਕੈਮਰੇ ਵੀ ਚੈੱਕ ਕਰਾ ਲਏ ਅ, ਆਪਣਾ ਨੰਗਲ ਥਾਣੇ 'ਚ, ਤੇ ਉਹਦੇ ਵਿੱਚ ਵੀ ਨਹੀਂ ਆਇਆ। ਆਪਣਾ ਇੱਧਰ ਨਿਆ ਨੰਗਲ ਚੈੱਕ ਕਰਾਇਆ ਅਸੀਂ ਤੇ ਉੱਥੇ ਉਹਨਾਂ ਦਾ ਥੋੜਾ ਸਾਈਕਲ ਲੈ ਕੇ ਜਾਂਦਾ ਫਾਟਕਾਂ ਤੋਂ ਦਿਖਿਆ, ਪਰ ਉਹ ਤੋਂ ਬੱਚੇ ਦਾ ਕੋਈ ਪਤਾ ਨਹੀਂ ਲੱਗ ਰਿਹਾ। ਦੋ ਦਿਨ ਹੋ ਗਿਆ ਸਾਨੂੰ, ਅਸੀਂ ਤਾਂ ਇਹੀ ਕਰਦੇ ਮਹਾਰਾਜ ਅੱਗੇ ਅਰਦਾਸ ਵੀ ਸਾਡਾ ਬੱਚਾ ਠੀਕ ਹੋਵੇ, ਬਾਕੀ ਉਸ ਮਾਲਕ ਦੇ ਹੱਥ ਹੈ ਜੀ।
ਤੇ ਸਰ, ਨਾਮ ਕੀ ਸੀ ਬੱਚੇ ਦਾ?
ਅਭਿਜੋਤ ਸਿੰਘ ਨਾਂ ਹੈ ਜੀ ਉਹਦਾ।
ਅਭਿਜੋਤ ਸਿੰਘ।
ਹਾਂਜੀ।
ਪਿਤਾ ਜੀ ਦਾ ਨਾਮ?
ਪਿਤਾ ਜੀ ਦਾ ਨਾਂ ਜੀ ਆਪਣਾ ਗੁਰਦੀਪ ਸਿੰਘ ਹੈ ਜੀ, ਪਿੰਡ ਪਟੋਲੀ ਹੈ।
ਗੁਰਦੀਪ ਸਿੰਘ। ਸਰ, ਕਿੰਨੇ ਕਿੰਨੇ ਭੈਣ ਭਾਈ ਜਾਂ ਪਰਿਵਾਰ ਚ ਕੌਣ ਕੌਣ ਸੀ ਨੇ?
ਤਿੰਨ ਭਰਾ ਹੈ ਜੀ ਇਹ, ਅਹ ਇਹਦਾ ਅਭਿਜੋਤ ਜੋ ਫਾਦਰ ਹੈ, ਤਿੰਨ ਭਰਾ ਹੈ ਜੀ।
ਹਾਂ, ਨਹੀਂ, ਬੱਚੇ ਦੇ?
ਅਭਿਜੋਤ ਦੀ ਇੱਕ ਸਿਸਟਰ ਦੀ ਉਹਦੀ, ਇੱਕ ਇਹ ਸੀ, ਦੋਨੇ ਸੀਗੇ ਭੈਣ ਭਰਾ। ਹਾਂਜੀ।
ਘਰ ਦਾ ਇਕਲੌਤਾ ਇਕਲੌਤਾ।
ਇਕਲੌਤਾ ਪੁੱਤਰ ਸੀਗਾ ਜੀ ਘਰ ਦਾ ਜੀ।
जैसा बी डी सी मेंबर साहब ने आप, आपको मामला बताया, तो मामला भी अधीन छान छानबीन चल रही है और आगे जैसे भी सूरत होगी, जैसा भी हमें साक्ष्य प्राप्त होंगे, उस हिसाब से ही कार्रवाई होगी। धन्यवाद।
ਇਹ ਲੜਕੇ ਦੇ ਘਰ ਵਾਲਿਆਂ ਵੱਲੋਂ ਵੱਲੋਂ ਸਾਨੂੰ ਸਵੇਰੇ ਬੁਲਾਇਆ ਸੀ ਵੀ ਡੈਮ 'ਚ ਸਾਡੇ ਲੜਕੇ ਨੇ ਛਾਲ ਮਾਰੀ ਹੈ।
ਜੀ।
ਨੰਗਲ ਡੈਮ ਤੋਂ ਉੱਥੋਂ ਸਰਚ ਸ਼ੁਰੂ ਕੀਤੀ ਸੀ, ਮੋਜੋਵਾਲ ਤਾਈਂ ਪੁੱਜ ਗਏ, ਪਰ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਮੁੰਡੇ ਦਾ ਜੀ।
ਠੀਕ ਹੈ ਜੀ।
ਬਾਕੀ ਦੇਖਦੇ ਹਾਂ, ਅੱਗੇ ਵੀ ਟੋਲਣਾ ਹਜੇ।
ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਇੰਨੇ ਏਰੀਏ 'ਚ ਕਵਰ ਕਰ
ਦਿੱਕਤ ਪਰੇਸ਼ਾਨੀ ਤਾਂ ਇਹੀ ਹੈ ਜੀ, ਬੂਟੇ ਬਹੁਤ ਡਿੱਗੇ ਹੋਏ ਆ ਵਿੱਚ ਹੀ, ਕੋਈ ਲੱਤਾਂ ਫਸਦੀਆਂ, ਕੁਛ ਮੱਛੀ ਦੀਆਂ ਡੋਰਾਂ ਏ।
ਹਾਂ।
ਬਾਕੀ ਉਹਨਾਂ ਨੂੰ ਦੇਖ ਚੈੱਕ ਕਰਕੇ ਸਭ ਇੱਥੇ ਪੁੱਜੇ ਮੋਜੋਵਾਲ।
ਠੀਕ ਹੈ ਜੀ।
ਹੁਣ ਅੱਗੇ ਦੇਖਦੇ ਹਾਂ, ਅੱਗੇ ਜਾਣਾ ਬਿੱਲ ਧਿਆਨੀ ਤੱਕ।
ਠੀਕ।
ਹਾਂਜੀ।
ਕਿਆ
ਕੇਸ ਆਏ ਕਰਦੇ ਇੱਦਾਂ ਦੇ ਬੱਚਿਆਂ ਦੇ ਜੀ।
ਹਾਂ।
ਆਪਣੇ ਆਪਣੇ ਬੱਚਿਆਂ ਨੂੰ ਘਰੇ ਰੋਕ ਕੇ ਰੱਖਣਾ ਚਾਹੀਦਾ ਜੀ।
ਬਿਲਕੁਲ।
ਜਾਣ ਨਹੀਂ ਦੇਣਾ। ਇਹ ਦਿਨਾਂ 'ਚ ਤਾਂ ਬਹੁਤ ਜ਼ਿਆਦਾ ਕੇਸ ਆ ਜਾਂਦੇ ਜੀ, ਬੱਚੇ ਜ਼ਿਆਦਾ ਛਾਲਾਂ ਮਾਰਦੇ, ਘਰਦਿਆਂ ਨੂੰ ਪਤਾ ਨਹੀਂ ਹੁੰਦਾ ਵੀ ਬੱਚਾ ਹੈ ਕਿੱਥੇ ਹੈ ਜੀ।
ਬਿਲਕੁਲ।
ਘਰਦਿਆਂ ਨੂੰ ਇਹੀ ਅਪੀਲ ਹੈ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ। ਹਾਂਜੀ।
ਠੀਕ।